ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ Avneet kour ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥਕ ਮਸਲੇ ਅਤੇ ਗਤੀਵਿਧੀਆਂ ਦੇ ਬਾਰੇ। ਆਓ ਜੀ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਸਿੱਖ ਅਧਿਕਾਰਾਂ ਤੇ ਪਚੱਤਰ ਸਾਲਾਂ ਦਾ ਵਿਸ਼ਵਾਸਘਾਤ, ਸੰਵਿਧਾਨ ਤੋਂ ਬਾਹਰ ਧੱਕੀ ਗਈ ਖਾਲਸੇ ਦੀ ਪਹਿਚਾਣ। ਦੂਜਾ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ, ਵੱਡੇ ਸਮਾਗਮਾਂ ਦੇ ਬਾਵਜੂਦ ਕੀ ਸਿੱਖ ਪ੍ਰਦਰਸ਼ਨੀ ਆਪਣਾ ਅਸਲੀ ਸੁਨੇਹਾ ਪਹੁੰਚਾਉਣ 'ਚ ਨਾਕਾਮ। ਤੀਜਾ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਚੜ੍ਹਦੀ ਕਲਾ ਦਾ ਨਵਾਂ ਉਚਾਰ ਸਿੱਖ ਅਸਥਾਵਾਂ ਨੂੰ ਮੁੜ ਜੋੜਦਾ ਹੈ। ਤੇ ਅੰਤ ਦੇ ਵਿੱਚ ਜਾਣਦੇ ਹਾਂ ਕਸ਼ਮੀਰ ਸਿੱਖ ਸਰਗਰਮੀਆਂ। ਆਓ ਜੀ ਹੁਣ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਵੀਹ ਨਵੰਬਰ ਉੱਨੀ ਸੌ ਉਨਤਾਲੀ ਭਾਰਤ ਨੇ ਜਦੋਂ ਆਪਣੇ ਸੰਵਿਧਾਨਕ ਮੂਲਾਂ ਬਰਾਬਰੀ, ਮੌਲਿਕ ਅਧਿਕਾਰ ਅਤੇ ਲੋਕ ਭਲਾਈ ਦਾ ਐਲਾਨ ਕੀਤਾ, ਉਸ ਦਿਨ ਸੰਵਿਧਾਨ ਦੀ ਧਾਰਾ ਪੰਜ ਸੌ ਪੰਜੀ ਬੀ ਨੇ ਵੱਡਾ ਵਿਵਾਦ ਖੜ੍ਹਾ ਕੀਤਾ। ਸੰਵਿਧਾਨਕ ਸਭਾ ਵਿੱਚ ਸਿੱਖ ਪ੍ਰਤੀਨਿਧ ਹੁਕਮ ਸਿੰਘ ਨੇ ਇਸ ਧਾਰਾ ਨੂੰ ਸਿੱਖਾਂ ਦੇ ਅਧਿਕਾਰਾਂ ਦੇ ਖਿਲਾਫ ਦੱਸਦੇ ਹੋਏ ਸਪਸ਼ਟ ਰੱਦ ਕਰ ਦਿੱਤਾ। ਇਹ ਉਹਨਾਂ ਦੀ ਇੱਕ ਚੇਤਾਵਨੀ ਸੀ ਕਿ ਸੰਵਿਧਾਨ ਘੱਟ ਗਿਣਤੀਆਂ ਤੇ ਰਾਜਸੀ ਅਧਿਕਾਰਾਂ ਨੂੰ ਨਜ਼ਰਅੰਦਾਜ਼ ਕਰ ਰਿਹਾ ਹੈ ਅਤੇ ਅੱਜ ਪਚੱਤਰ ਸਾਲਾਂ ਬਾਅਦ ਵੀ ਸਿੱਖਾਂ ਨਾਲ ਹੋਏ ਸੰਵਿਧਾਨਿਕ ਵਿਸ਼ਵਾਸਘਾਤ ਵਿੱਚ ਇਹ ਗੱਲ ਸਾਫ਼ ਨਜ਼ਰ ਆ ਰਹੀ ਹੈ। ਪੰਜਾਬ ਦੀ ਕੇਂਦਰੀ ਇਕਾਈ ਦਾ ਵਿਘਟਨ, ਪੰਜਾਬੀ ਮਾਤ ਭਾਸ਼ਾ ਲਈ ਸੰਘਰਸ਼, ਸ਼੍ਰੀ ਦਰਬਾਰ ਸਾਹਿਬ ਵਿੱਚ ਫੌਜ ਦਾ ਦਾਖਲਾ, ਗੁਰਦੁਆਰਾ ਗਿਆਨ ਗੋਦਰੀ ਅਤੇ ਮੰਗੂ ਮਠ ਦੇ ਹੱਕਾਂ ਤੋਂ ਇਨਕਾਰ, ਇਹ ਸਾਰੇ ਘਟਨਾ ਚੱਕਰ ਸਿੱਖ ਪਹਿਚਾਣ ਨਾਲ ਸੰਵਿਧਾਨਕ ਟਕਰਾਅ ਨੂੰ ਦਰਸਾਉਂਦੇ ਹਨ।
ਉਧਰ ਧਰਮ ਨਿਰਪੇਖਤਾ ਦੇ ਨਾਮ ਤੇ ਸਿੱਖ ਧਰਮ ਨੂੰ ਬਹੁਮਤ ਧਰਮ ਦਾ ਇੱਕ ਅੰਗ ਦੱਸਿਆ ਗਿਆ ਹੈ ਅਤੇ ਸਿੱਖ ਭਾਈਚਾਰੇ ਨੂੰ ਲੋਕ ਨਾਟਕਾਂ ਤੱਕ ਸਟਾਉਣ ਦੀ ਕੋਸ਼ਿਸ਼ ਕਰ ਦਿੱਤੀ ਗਈ ਹੈ। ਇਸ ਸਭ ਦੇ ਨਾਲ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਤੱਕ ਵੀ ਸੰਵਿਧਾਨਕ ਉਪਚਾਰ ਨੂੰ ਪਹੁੰਚਾਉਣਾ ਵੱਡਾ ਪ੍ਰਸ਼ਨ ਖੜ੍ਹਾ ਕਰਦਾ ਹੈ। ਆਓ ਜੀ, ਇਸ ਸਾਰੇ ਹੀ ਮਾਮਲੇ ਦੇ ਬਾਰੇ ਜਾਣਦੇ ਹਾਂ ਵੀਰ ਪ੍ਰਭਜੋਤ ਸਿੰਘ ਜੀ ਪਾਸੋਂ।
ਵੀਹ ਨਵੰਬਰ ਉੱਨੀ ਸੌ ਉਨਤਾਲੀ, ਜਦੋਂ ਭਾਰਤ ਨੇ ਆਪਣੇ ਸੰਵਿਧਾਨ ਨੂੰ ਪ੍ਰਵਾਨ ਕਰਕੇ ਗਣਤੰਤਰ ਦੀ ਨੀਂਹ ਰੱਖੀ, ਐਲਾਨ ਹੋਇਆ ਕਿ ਸਮੁੱਚੀ ਬਰਾਬਰਤਾ, ਮੌਲਿਕ ਅਧਿਕਾਰ ਅਤੇ ਲੋਕ ਭਲਾਈ ਪ੍ਰਮੁੱਖ ਹੋਣਗੇ। ਆਜ਼ਾਦ, ਨਿਰਪੱਖ ਅਤੇ ਨਿਆਂ ਦੇ ਗੁਣ ਦਾ ਵਿਖਿਆਨ ਇਸ ਸੰਵਿਧਾਨ ਦੇ ਵਿੱਚ ਭਰਿਆ ਗਿਆ। ਪਰ ਜਦੋਂ ਇਸੇ ਸੰਵਿਧਾਨ ਦੀ ਧਾਰਾ ਪੱਚੀ ਬੀ ਪੜ੍ਹੀ ਗਈ, ਤਾਂ ਉਸ ਸਮੇਂ ਸੰਵਿਧਾਨਕ ਅਸੈਂਬਲੀ ਦੇ ਵਿੱਚ ਸਿੱਖਾਂ ਦੀ ਪ੍ਰਤੀਨਿਧਤਾ ਕਰਨ ਵਾਲੇ ਸਰਦਾਰ ਹੁਕਮ ਸਿੰਘ ਜੀ ਨੇ ਖੜ੍ਹੇ ਹੋ ਕੇ ਸਪਸ਼ਟ ਤੌਰ 'ਤੇ ਇਸ ਵਿਧਾਨ ਨੂੰ ਸਿੱਖਾਂ ਦੇ ਅਧਿਕਾਰ ਤੋਂ ਉਲਟ ਦੱਸਦੇ ਹੋਏ ਰੱਦ ਕਰਦਿਆਂ ਸਪਸ਼ਟ ਕੀਤਾ ਕਿ ਇਹ ਵਿਧਾਨ ਸਿੱਖਾਂ ਦੇ ਅਹੁਦੇ ਤੋਂ ਵੱਖ ਬਣਾਇਆ ਗਿਆ ਹੈ ਤੇ ਘੱਟ ਗਿਣਤੀਆਂ ਦਾ ਕੋਈ ਰਾਜਸੀ ਅਧਿਕਾਰ ਇਸ ਵਿੱਚ ਨਹੀਂ ਰੱਖਿਆ ਗਿਆ ਹੈ। ਇਹ ਬੋਲ ਇਹਨਾਂ ਪਚੱਤਰ ਸਾਲਾਂ ਦੇ ਵਿੱਚ ਸਿੱਖਾਂ ਨਾਲ ਕੀਤੇ ਵਿਸਾਹਘਾਤ ਦੇ ਵਿੱਚ ਦ੍ਰਿਸ਼ਟਮਾਨ ਵੀ ਹਨ। ਭਾਰਤ ਦੀ ਆਜ਼ਾਦੀ ਸੰਘਰਸ਼ ਦੇ ਵਿੱਚ ਸਿੱਖਾਂ ਦੀ ਪ੍ਰਮੁੱਖ ਪ੍ਰਤੀਨਿਧਤਾ ਨੇ ਆਪਣੇ ਸਰੀਰਕ ਬਲ, ਆਰਥਿਕ ਨੁਕਸਾਨ ਅਤੇ ਕੇਂਦਰੀ ਢਾਂਚੇ ਦੇ ਨੁਕਸਾਨ ਦੇ ਬਾਵਜੂਦ ਵੀ ਇਸ ਸੰਘਰਸ਼ ਨੂੰ ਆਪਣੇ ਮੋਢੇ ਨਾਲ ਤੋਰਿਆ। ਆਜ਼ਾਦੀ ਤੋਂ ਬਾਅਦ ਸੰਵਿਧਾਨਕ ਢਾਂਚੇ ਦੇ ਅਨੁਕੂਲ ਸਿੱਖਾਂ ਨਾਲ ਕੀਤੇ ਵਿਸਾਹਘਾਤ ਦੀ ਪਹਿਲੀ ਕੜੀ ਉਸ ਸਮੇਂ ਸ਼ੁਰੂ ਹੋਈ, ਜਦੋਂ ਸਿੱਖਾਂ ਦੇ ਪ੍ਰਮੁੱਖ ਕੇਂਦਰ ਪੰਜਾਬ ਦੇ ਕੇਂਦਰੀ ਢਾਂਚੇ ਨੂੰ ਵਿਪਰੀਤ ਕਰਕੇ ਰੱਖ ਦਿੱਤਾ ਗਿਆ। ਜਿਸ ਪੰਜਾਬ ਨੂੰ ਸਿੱਖਾਂ ਨੇ ਆਪਣੇ ਹੋਮਲੈਂਡ ਦੇ ਵਜੋਂ ਐਲਾਨ ਕੀਤਾ ਸੀ, ਉਸ ਦੀ ਪ੍ਰਮੁੱਖ ਬੋਲੀ ਦੇ ਲਈ ਸਿੱਖਾਂ ਨੂੰ ਆਪਣੇ ਸੰਘਰਸ਼ ਆਰੰਭਣ ਪਏ ਤੇ ਸਿੱਟੇ ਵਜੋਂ ਭਾਰਤ ਦੀ ਆਜ਼ਾਦ ਫੌਜ ਸ੍ਰੀ ਦਰਬਾਰ ਸਾਹਿਬ ਜੀ ਦੇ ਵਿੱਚ ਸਣੇ ਬੂਟ ਦਾਖਲ ਹੁੰਦੀ ਹੈ। ਭਾਰਤ ਦੇ ਨਾਲ ਸਿੱਖਾਂ ਦਾ ਗੱਠਜੋੜ ਇਸ ਅਹੁਦੇ 'ਤੇ ਹੀ ਸੀ ਕਿ ਸਿੱਖਾਂ ਦਾ ਰਾਜਸੀ ਅਧਿਕਾਰ ਹਮੇਸ਼ਾ ਹੀ ਪ੍ਰਮੁੱਖ ਰੱਖੇ ਜਾਣਗੇ, ਪਰ ਇਸ ਆਜ਼ਾਦ ਅਤੇ ਨਿਰਪੱਖ ਦੇਸ਼ ਦੀ ਸ਼੍ਰੇਣੀ ਦੇ ਵਿੱਚ ਸਿੱਖੀ ਦੀ ਆਜ਼ਾਦ ਵਿਚਾਰਧਾਰਾ ਹਮੇਸ਼ਾ ਹੀ ਪਿੱਛੇ ਰੱਖੀ ਗਈ। ਮੌਲਿਕ ਅਧਿਕਾਰ ਦੇ ਨਾਮ ਦੇ ਵਿੱਚ ਏਕਤਾ ਦੇ ਨਾਮ 'ਤੇ ਸਿੱਖਾਂ ਨੂੰ ਕੇਵਲ ਹਿੰਦੂਆਂ ਦਾ ਇੱਕ ਅੰਗ ਦੱਸਿਆ ਗਿਆ ਤੇ ਜਦੋਂ ਇਹੀ ਸਿੱਖ ਗੁਰਦੁਆਰਾ ਗਿਆਨ ਗੋਦੜੀ ਅਤੇ ਗੁਰਦੁਆਰਾ ਮੰਗੂ ਮਠ ਦੇ ਲਈ ਆਪਣੇ ਦਾਅਵੇ ਨੂੰ ਪੇਸ਼ ਰੱਖਦੇ ਹਨ, ਤਾਂ ਉੱਥੇ ਇਹ ਏਕਤਾ ਬਹੁਮਤ ਦੇ ਆਧਾਰ 'ਤੇ ਮੰਨੀ ਜਾਂਦੀ ਹੈ। ਆਜ਼ਾਦ ਅਤੇ ਨਿਰਪੱਖ ਆਵਾਜ਼ ਸਰਦਾਰ ਜਸਵੰਤ ਸਿੰਘ ਖਾਲੜੇ ਦੀ ਲੋਥ ਦੀ ਉੱਪਰੋਂ ਸਿੱਖਾਂ ਨੂੰ ਦਿੱਤੇ ਗਏ ਹਨ, ਜਿਸ ਦੀ ਬੇਬਾਕ ਅਤੇ ਮਨੁੱਖੀ ਅਧਿਕਾਰ ਦੀ ਪਹਿਲ ਇਹਨਾਂ ਦੇ ਕੰਡੇ ਚੁੱਭਦੀ ਰਹੀ।
ਸ਼ੋਸ਼ਣ ਦੇ ਖਿਲਾਫ ਲਿਖਿਆ ਗਿਆ ਅਧਿਕਾਰ ਸੰਨ ਉੱਨੀ ਸੌ ਚੁਰਾਸੀ ਦੇ ਪੀੜਤ ਦਰਦ ਅਤੇ ਉੱਨੀ ਸੌ ਨੱਬੇ ਦੇ ਕਹਿਰ ਦੀਆਂ ਆਵਾਜ਼ਾਂ ਦੇ ਸਿੱਖਾਂ ਦੇ ਨਕਲੀ ਮਾਮਲਿਆਂ ਦੇ ਨਾਲ ਭਰਿਆ ਪਿਆ ਹੈ। ਧਰਮ ਨਿਰਪੇਖਤਾ ਦੇ ਵਿੱਚ ਸਿੱਖ ਧਰਮ ਹੀ ਨਹੀਂ ਗਿਣਿਆ ਗਿਆ, ਉਹ ਬਹੁਮਤ ਦੇ ਆਧਾਰ ਤੇ ਰੱਖੇ ਗਏ ਧਰਮ ਦੇ ਇੱਕ ਅੰਗ ਵਜੋਂ ਪੇਸ਼ ਨੇ, ਜਿਨ੍ਹਾਂ ਦੇ ਆਪਣਾ ਕੋਈ ਪਹਿਚਾਣ ਸਥਾਪਿਤ ਨਹੀਂ। ਖਾਲਸਾਈ ਸੱਭਿਆਚਾਰਕ ਤੇ ਸਿੱਖ ਵਿੱਦਿਆ ਦੇ ਇਲਮ ਨੂੰ ਪੰਜਾਬੀ ਬੋਲ ਢੋਲ ਨਾਚਾਂ ਦੇ ਵਿੱਚ ਬਦਲ ਕੇ ਧਰਮ ਨਿਰਪੱਖ ਵਿੱਦਿਆ ਦੇ ਆਧਾਰ ਤੇ ਪ੍ਰਚਾਰਿਆ ਜਾ ਰਿਹਾ ਤੇ ਸੰਵਿਧਾਨ ਵਿਚਲੇ ਸੰਵਿਧਾਨਕ ਉਪਚਾਰ ਅੱਜ ਵੀ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਤੱਕ ਆਪਣੇ ਅਧਿਕਾਰ ਨਹੀਂ ਪਹੁੰਚਾ ਸਕਦੇ। ਉਪਰੋਕਤ ਸਾਰੇ ਵਿਧਾਨ ਸਪਸ਼ਟ ਰੂਪ ਦੇ ਵਿੱਚ ਭਾਰਤੀ ਗਣਤੰਤਰ ਨੂੰ ਬਹੁਮਤੀ ਗਣਤੰਤਰ ਦੇ ਆਧਾਰ ਤੇ ਹੀ ਵੇਖਦੇ ਹਨ। ਸਰਦਾਰ ਕਪੂਰ ਸਿੰਘ ਜੀ ਆਪਣੀ ਕਿਤਾਬ ਬਿੱਖ ਮੈਂ ਅੰਮ੍ਰਿਤ ਦੇ ਵਿੱਚ ਸਿੱਖਾਂ ਨੂੰ ਹਲੂਣਾ ਦਿੰਦੇ ਹੋਏ ਦੱਸਦੇ ਹਨ ਕਿ ਖਾਲਸਾ ਜੀ ਦੀ ਇਕਾਈ ਗੁਰੂ ਦਸ਼ਮੇਸ਼ ਪਾਤਸ਼ਾਹ ਜੀ ਨੇ ਆਪ ਸਥਾਪਿਤ ਕੀਤੀ ਹੈ। ਜੇ ਤਾਂ ਸਿੱਖ ਆਪਣੇ ਆਗੂ ਕਿਰਦਾਰ ਨੂੰ ਪ੍ਰਮੁੱਖ ਰੱਖ ਕੇ ਚੁਣ ਕੇ ਸਫਲ ਕਰਨਗੇ ਤਾਂ ਸਿੱਖ ਇਸ ਇਕਾਈ ਨੂੰ ਸਥਾਪਿਤ ਕਰਨ ਦੇ ਵਿੱਚ ਸਫਲ ਹੋਣਗੇ, ਨਹੀਂ ਤਾਂ ਠੂਠਿਆਂ ਭਾਵ ਵੇਖਦੇ ਰਹਿਣਗੇ। ਸੋ ਜਿਸ ਆਧਾਰ ਤੇ ਇਹ ਆਵਾਜ਼ ਅੱਜ ਤੋਂ ਪਚੱਤਰ ਸਾਲ ਪਹਿਲੇ ਬੁਲੰਦ ਹੋਈ ਸੀ, ਸਿੱਖ ਸੰਸਥਾਵਾਂ ਅਤੇ ਜਥੇਬੰਦੀਆਂ ਦਾ ਪ੍ਰਮੁੱਖ ਫਰਜ਼ ਹੈ ਕਿ ਬਹੁਮਤੀ ਅਨੁਕੂਲਤਾ ਨੂੰ ਛੱਡਦੇ ਹੋਏ ਜੇਕਰ ਆਪਣੇ ਆਉਣ ਵਾਲੇ ਸਮੇਂ ਦੀ ਤਿਆਰੀ ਨੂੰ ਸਰਬੁਲੰਦ ਕਰਨਾ ਹੈ ਤਾਂ ਖਾਲਸੇ ਦੀ ਆਜ਼ਾਦ ਪਰਿਭਾਸ਼ਾ ਨੂੰ ਭਾਰਤੀ ਸੰਵਿਧਾਨ ਦੇ ਕੰਨਾਂ ਵਿੱਚ ਪਾਉਣਾ ਜ਼ਰੂਰੀ ਹੈ।
ਅੱਜ ਪਚੱਤਰ ਸਾਲ ਬਾਅਦ ਵੀਹ ਨਵੰਬਰ ਉੱਨੀ ਸੌ ਉਨਤਾਲੀ ਦਾ ਉਹ ਵਿਰੋਧੀ ਸੁਰ ਇੱਕ ਵਾਰ ਫਿਰ ਗੂੰਜ ਰਿਹਾ ਹੈ। ਹੁਕਮ ਸਿੰਘ ਜੀ ਦੀ ਚੇਤਾਵਨੀ ਸਿੱਖ ਰਾਜਸੀ ਹੱਕਾਂ ਨੂੰ ਲੜਾਈ ਦਾ ਆਧਾਰ ਬਣ ਚੁੱਕੀ ਹੈ। ਸਿੱਖ ਸੰਸਥਾਵਾਂ ਅਤੇ ਜਥੇਬੰਦੀਆਂ ਲਈ ਇਹ ਸਮਾਂ ਬਹੁਤ ਨਾਜ਼ੁਕ ਹੈ। ਬਹੁਮਤੀ ਢਾਂਚੇ ਦੇ ਅਨੁਕੂਲ ਰਹਿ ਕੇ ਨਹੀਂ, ਸਗੋਂ ਖਾਲਸਾਈ ਪਹਿਚਾਣ ਦੀ ਆਜ਼ਾਦ ਪਰਿਭਾਸ਼ਾ ਨੂੰ ਮੁੱਖ ਧਾਰਾ ਵਿੱਚ ਲਿਆਂਦਾ ਜਾਵੇ। ਸਰਦਾਰ ਕਪੂਰ ਸਿੰਘ ਜੀ ਨੇ ਸਪਸ਼ਟ ਕਿਹਾ ਸੀ ਕਿ ਜੇ ਸਿੱਖ ਆਪਣੀ ਗੁਰੂ ਅਧੀਨ ਇਕਾਈ ਨੂੰ ਕਾਇਮ ਨਹੀਂ ਕਰਦੇ ਤਾਂ ਉਹ ਬਿਖਰੇ ਰਹਿਣਗੇ। ਇਹ ਬੋਲ ਅੱਜ ਵੀ ਕੌਮ ਨੂੰ ਬੁਲੰਦ ਕਰਨ ਦਾ ਸੰਦੇਸ਼ ਦੇ ਰਹੇ ਹਨ। ਸਵਾਲ ਇਹ ਹੈ ਕਿ ਸਿੱਖ ਕੌਮ ਆਪਣੀ ਆਵਾਜ਼ ਨੂੰ ਭਾਰਤੀ ਸੰਵਿਧਾਨ ਦੇ ਕੰਨਾਂ ਤੱਕ ਪਹੁੰਚਾ ਕੇ ਇੱਕ ਨਵਾਂ ਦਿਸ਼ਾ ਤੈਅ ਕਰੇਗੀ। ਇਹ ਫੈਸਲਾ ਆਉਣ ਵਾਲਾ ਸਮਾਂ ਹੀ ਕਰੇਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਦੇ ਸਮਾਗਮ ਹੁਣ ਸਮਾਪਤੀ ਵੱਲ ਆ ਚੁੱਕੇ ਹਨ। ਪੂਰੇ ਸਾਲ ਇਸ ਦੌਰਾਨ ਵੱਡੇ ਪੱਧਰ ਤੇ ਨਗਰ ਕੀਰਤਨ, ਸਮਾਗਮ ਅਤੇ ਪ੍ਰਦਰਸ਼ਨੀਆਂ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਅਤੇ ਪੰਜਾਬ ਸਰਕਾਰ ਵੱਲੋਂ ਅਨੇਕਾਂ ਹੀ ਸਮਾਗਮ ਕਰਵਾਏ ਗਏ। ਪਰ ਵੱਡਾ ਸਵਾਲ ਇਹ ਹੈ ਕਿ ਇਹ ਸਮੂਹ ਸਮਾਗਮ ਗੁਰੂ ਜੀ ਦੇ ਮੂਲ ਫਲਸਫੇ ਨੂੰ ਸਪਸ਼ਟ ਰੂਪ ਵਿੱਚ ਸਾਹਮਣੇ ਲਿਆਇਆ ਗਿਆ। ਕਰੋੜਾਂ ਰੁਪਏ ਦੇ ਖਰਚ ਦੇ ਬਾਵਜੂਦ ਇਹ ਗੱਲ ਅਜੇ ਵੀ ਸੰਦੇਹ ਦੇ ਘੇਰੇ ਵਿੱਚ ਹੈ ਕਿ ਪ੍ਰਦਰਸ਼ਨੀਆਂ ਅਤੇ ਕੀਰਤੀਆਂ ਕੀਰਤਨੀਆਂ ਨੇ ਸਿੱਖ ਵਿਰਸੇ ਦੀ ਉਸ ਚਮਕ ਪੇਸ਼ ਕੀਤੀ ਜਿਸ ਦੀ ਖੁਆਇਸ਼ ਸੀ। ਇਤਿਹਾਸਕ ਤੌਰ ਤੇ ਸਿੱਖੀ ਦਾ ਪੇਸ਼ਕਾਰ ਸ਼ਬਦ ਗੁਰੂ ਅਤੇ ਨਿਰਭਉ ਨਿਰਵੈਰ ਦੇ ਗੁਣਾਂ ਤੇ ਟਿਕਿਆ ਹੈ, ਪਰ ਮੌਜੂਦਾ ਸਮਾਗਮ ਵਿੱਚ ਜਥੇਬੰਦੀਆਂ ਦੀ ਖਿੱਚਤਾਣ ਜ਼ਿਆਦਾ ਤੇ ਪੰਥਕ ਏਕਤਾ ਘੱਟ ਦਿਖਾਈ ਦਿੱਤੀ ਹੈ। ਆਓ ਜਾਣਦੇ ਹਾਂ ਇਸ ਵਿਸ਼ੇਸ਼ ਵਿਸ਼ੇ ਬਾਰੇ ਇਸ ਰਿਪੋਰਟ ਰਾਹੀਂ। ਕੀ ਸਿੱਖ ਪ੍ਰਦਰਸ਼ਨੀ ਆਪਣੇ ਵਿਰਸੇ ਨੂੰ ਪ੍ਰਸਤੁਤ ਕਰਨ ਲਈ ਸਫਲ ਰਹੀ?
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਦੇ ਸਮਾਗਮਾਂ ਦੀ ਲੜੀ ਹੁਣ ਸਮਾਪਤੀ ਵੱਲ ਆ ਚੁੱਕੀ ਹੈ। ਪੂਰੇ ਸਾਲ ਸ਼ਤਾਬਦੀ ਦੇ ਵੱਖ-ਵੱਖ ਸਮਾਗਮ ਤੇ ਨਗਰ ਕੀਰਤਨਾਂ ਦਾ ਆਯੋਜਨ ਵੱਖ-ਵੱਖ ਜਥੇਬੰਦੀਆਂ ਸੰਭਾਵਨਾ ਵੱਲੋਂ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਪੰਜਾਬ ਸਰਕਾਰ ਵੱਲੋਂ ਵੀ ਇਸ ਮੌਕੇ ਵੱਡੇ ਪੱਧਰ ਤੇ ਸਮਾਗਮ ਅਤੇ ਨਗਰ ਕੀਰਤਨ ਕਰਵਾਏ ਗਏ। ਇਹਨਾਂ ਸਭ ਦੇ ਬਾਵਜੂਦ ਐਸਾ ਅਜੇ ਵੀ ਸਪਸ਼ਟ ਨਹੀਂ ਹੋਇਆ ਕਿ ਜਿਹੜੀ ਝਿੜਕ ਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸਮੁੱਚੇ ਮਨੁੱਖ ਦੇ ਹਿਰਦੇ ਦੇ ਵਿੱਚ ਆਪਣੇ ਫਲਸਫੇ ਦੇ ਨਾਲ ਦਿੱਤਾ ਸੀ, ਕਿ ਉਹ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਉੱਭਰਿਆ ਹੈ ਕਿ ਨਹੀਂ। ਸਿੱਖ ਇਤਿਹਾਸ ਦੇ ਵਿੱਚ ਦਿੱਤੀ ਗਈ ਪ੍ਰਦਰਸ਼ਨੀ ਸਿੱਖਾਂ ਦੇ ਵਿਵੇਕ ਦਿਮਾਗ ਦੇ ਵਿੱਚੋਂ ਪ੍ਰਸਤੁਤ ਹੋਈ ਹੈ। ਉਸ ਇਤਿਹਾਸ ਦੇ ਵਿੱਚ ਮਨੁੱਖ ਮਾਤਰ ਦੀ ਟੇਕ ਅਤੇ ਸਮਾਜਿਕ ਦਾਇਰੇ ਦੇ ਵਿੱਚ ਸ਼ਬਦ ਦੀ ਏਕਤਾ ਨੂੰ ਸਿੱਖ ਰੂਪ ਦੇ ਵਿੱਚੋਂ ਪ੍ਰਦਰਸ਼ਿਤ ਕੀਤਾ ਗਿਆ ਹੈ। ਜਿੱਥੇ ਕਿਤੇ ਵੀ ਸੰਸਾਰ ਭਰ ਦੇ ਵਿੱਚ ਪਰਮਾਤਮਾ ਦੇ ਸ਼ਬਦ ਨਾਮ ਤੋਂ ਦੂਰੀ ਰਹੀ, ਸਿੱਖ ਫਲਸਫੇ ਨੇ ਆਪਣੇ ਸਰਵੋੱਚ ਗੁਣਾਂ ਦੇ ਨਾਲ ਉੱਥੇ ਸ਼ਬਦ ਗੁਣ ਦੇ ਪ੍ਰਕਾਸ਼ ਨੂੰ ਵਧਾਇਆ। ਅੱਜ ਕੇਵਲ ਸਵਾਲ ਇਹੀ ਹੈ ਕਿ ਇਹਨਾਂ ਸਭ ਹੋਣ ਦੇ ਬਾਵਜੂਦ ਕੀ ਇਹ ਸਾਰੀਆਂ ਹੀ ਚੀਜ਼ਾਂ ਸਿੱਖਾਂ ਦੀ ਪ੍ਰਦਰਸ਼ਨੀ ਨੂੰ ਸਫਲ ਕਰ ਸਕੀ? ਕਰੋੜਾਂ ਦੇ ਖਰਚ ਦੇ ਨਾਲ ਕੀਤੇ ਗਏ ਨਗਰ ਕੀਰਤਨ ਅਤੇ ਸਮਾਗਮ ਕੇਵਲ ਲੋਕ ਇਕੱਠ ਲਈ ਮਹਿਦੂਦ ਰਹੇ ਜਾਂ ਗੁਰੂ ਦੇ ਸੱਚੇ ਫਲਸਫੇ ਨੂੰ ਉਭਾਰਨ ਦੇ ਲਈ ਸਫਲ ਹੋਏ? ਔਰ ਇਹਨਾਂ ਸਭ ਦੇ ਵਿੱਚ ਇੱਕ ਸਭ ਤੋਂ ਨਿਰਾਸ਼ਾਜਨਕ ਪੱਧਰ ਇਹ ਰਿਹਾ ਕਿ ਇਸ ਵਿੱਚੋਂ ਵੀ ਸਿੱਖਾਂ ਦੀ ਕੇਂਦਰੀ ਸਤੰਭ ਉੱਭਰ ਕੇ ਨਹੀਂ ਆਇਆ, ਸਗੋਂ ਧੜੇਬੰਦੀਆਂ ਦੀ ਖਿੱਚੋਤਾਣ ਨੇ ਇਸ ਨੂੰ ਹੋਰ ਹੀ ਰੂਪ ਦੇ ਵਿੱਚ ਪੇਸ਼ ਕੀਤਾ। ਉਹ ਵੇਲਾ ਵੀ ਸੀ ਜਦੋਂ ਸਿੱਖ ਜਦੋਂ ਸਿੱਖਾਂ ਦੇ ਸਿਰਾਂ ਦੇ ਮੂੰਹ ਲੱਗੇ ਹੋਏ ਸੀ। ਗੁਰੂ ਨਾਨਕ ਪਾਤਸ਼ਾਹ ਦੀ ਅਗਮੀ ਬਾਣੀ ਨੂੰ ਪੜ੍ਹਨ ਜਾਂ ਸੁਣਨ ਤੇ ਪਾਬੰਦੀ ਸੀ, ਪਰ ਸਿੱਖਾਂ ਦੇ ਸਰਵੋੱਚ ਗੁਣਾਂ ਨੇ ਸਿੱਖ ਪ੍ਰਚਾਰ ਦੇ ਵਿੱਚ ਕੋਈ ਘਾਟਾ ਨਹੀਂ ਲਿਆਇਆ। ਸਗੋਂ ਉਸ ਸਮੇਂ ਵੀ ਨਿਰਭਉ ਨਿਰਵੈਰ ਦੇ ਗੁਣ ਐਸੇ ਪ੍ਰਚਾਰ ਗਏ ਕਿ ਬਹੁਤਾਤ ਦੇ ਵਿੱਚ ਲੋਕ ਸਿੱਖੀ ਫਲਸਫੇ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਸਮਝਦੇ ਸਨ। ਉਹਨਾਂ ਨੂੰ ਸਿੱਖੀ ਪ੍ਰਚਾਰ ਦੇ ਲਈ ਕਿਸੇ ਨਗਰ ਕੀਰਤਨ ਜਾਂ ਪੰਡਾਲਾਂ ਦੇ ਕੀਤੇ ਗਏ ਮੇਲਿਆਂ ਮੇਲਿਆਂ ਦੀ ਲੋੜ ਨਹੀਂ ਪਈ। ਕੇਵਲ ਸ਼ਬਦ ਗੁਰੂ ਦੇ ਉੱਪਰ ਉਖਰੇ ਹੋਏ ਗੁਣ ਨੂੰ ਉਹੀ ਫੈਲਾਉਂਦੇ ਗਏ। ਕਿਤੇ ਉਹ ਸਮਾਂ ਵੀ ਸੀ ਜਦੋਂ ਐਮਰਜੈਂਸੀ ਦੇ ਦੌਰਾਨ ਵੀ ਖਾਲਸਾਈ ਵੀਰਤਾ ਰੱਖਣ ਵਾਲਿਆਂ ਨੇ ਨਗਰ ਕੀਰਤਨ ਕੱਢ ਕੇ ਇੱਕ ਲਲਕਾਰ ਦੇ ਰੂਪ ਵਿੱਚ ਸਰਕਾਰੀ ਤਾਕਤਾਂ ਨੂੰ ਖੁੱਲ੍ਹੀ ਚੁਣੌਤੀ ਦਿੱਤੀ, ਤੇ ਕਿਤੇ ਅੱਜ ਦੇ ਥਾਂ ਥਾਂ 'ਤੇ ਨਗਰ ਕੀਰਤਨ ਕੱਢ ਕੇ ਵੀ ਸਿੱਖ ਆਪਣੀ ਸਵੈ ਮਾਨਤਾ ਦੀ ਲਲਕਾਰ ਨੂੰ ਪੈ ਪੇਸ਼ ਨਹੀਂ ਕਰ ਸਕੇ। ਉਹ ਇਸ ਕਰਕੇ ਵੀ ਹੋਇਆ ਕਿ ਸਮੁੱਚੀ ਤੌਰ 'ਤੇ ਸਿੱਖਾਂ ਸਿੱਖਾਂ ਇਤਿਹਾਸਕ ਪੇਸ਼ਕਾਰੀ ਕੇਂਦਰੀ ਰੂਪ ਦੇ ਵਿੱਚੋਂ ਜਥੇਬੰਦ ਨਹੀਂ ਹੋ ਸਕੀਆਂ ਅਤੇ ਇਹ ਨਹੀਂ ਵਿਚਾਰ ਸਕਿਆ ਕਿ ਪੰਥਕ ਸਮੂਹ ਦੇ ਵਿੱਚ ਕਿਸ ਚੀਜ਼ ਨੇ ਅਗਾਂਹ ਵਾਧੂ ਰਹਿ ਕੇ ਸਫਲ ਬਣਾਇਆ ਹੈ। ਆਰਥਿਕ ਪੱਖੋਂ ਗਰੀਬ ਸਿੱਖਾਂ ਜਿਨ੍ਹਾਂ ਨੂੰ ਵਲਗਲਾਉਣ ਦੇ ਲਈ ਅਨੇਕਾਂ ਹੀ ਤਾਕਤਾਂ ਖੁੰਝੇ ਖੋਲ੍ਹ ਕੇ ਬੈਠੀਆਂ ਨੇ, ਯਤਨ ਇੱਥੇ ਸਫਲ ਹੁੰਦੇ ਜੇਕਰ ਉਹਨਾਂ ਤੱਕ ਪਹੁੰਚ ਕੇ ਉਹਨਾਂ ਦੇ ਉਹਨਾਂ ਦੇ ਹੀ ਰੂਪ ਵਿੱਚ ਬਾਹਰਲੀਆਂ ਤਾਕਤਾਂ ਨੂੰ ਖੁੱਲ੍ਹੇ ਰੂਪ ਦੇ ਵਿੱਚ ਅਸੀਂ ਲਲਕਾਰਨ ਦੇ ਵਿੱਚ ਸਫਲ ਹੁੰਦੇ। ਸ਼ਤਾਬਦੀ ਦੇ ਸਮਾਗਮ ਸਫਲ ਹੁੰਦੇ ਜੇ ਸਿੱਖ ਨੌਜਵਾਨ ਦੇ ਬੌਧਿਕ ਵਿਕਾਸ ਨੂੰ ਮੁੱਖ ਰੱਖ ਕੇ ਵਿਸ਼ੇਸ਼ ਉਪਰਾਲੇ ਕਰਕੇ ਪੰਥਕ ਗਤੀ ਦੇ ਵਿੱਚੋਂ ਤੋਰਨ ਦੇ ਲਈ ਉਪਰਾਲੇ ਕੀਤੇ ਜਾਂਦੇ। ਸਰਕਾਰੀ ਸ਼ਹਿ ਜੋ ਇਹ ਸ਼ਤਾਬਦੀ ਨੂੰ ਮਨਾਉਣ ਦਾ ਬੋਲਬਾਲਾ ਕਰਦੀ ਰਹੀ, ਆਪਣੇ ਕੀਤੇ ਅਹੁਦੇ ਨੂੰ ਅੱਜ ਤੱਕ ਪੂਰਾ ਨਾ ਕਰ ਸਕੇ, ਜਿਹਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖ ਕੇ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਗੱਲ ਕੀਤੀ ਗਈ ਸੀ, ਜੋ ਅਜੇ ਤੱਕ ਅਮਲ ਦੇ ਵਿੱਚ ਨਹੀਂ ਲਿਆਇਆ ਗਿਆ ਤੇ ਨਾ ਹੀ ਇਹਨਾਂ ਸ਼ਤਾਬਦੀਆਂ ਦੇ ਦੌਰਾਨ ਉਸ ਬਾਰੇ ਕੋਈ ਗੱਲ ਕੀਤੀ ਗਈ। ਸ਼ਤਾਬਦੀ ਮਨਾਉਂਦੇ ਹੋਏ ਅਸੀਂ ਭੁੱਲ ਗਏ ਕਿ ਗੁਰੂ ਨਾਨਕ ਜੀ ਦਾ ਇਹ ਸ਼ਹੀਦੀ ਸਫ਼ਰ ਜਿਸ ਪਰ ਇਸ ਪਾਵਨ ਇਲਾਕੇ ਕਸ਼ਮੀਰ ਮੱਟਨ ਤੋਂ ਸ਼ੁਰੂ ਹੋਇਆ, ਕਿ ਉੱਥੇ ਅੱਜ ਵੀ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੰਬੰਧ ਦੇ ਵਿੱਚ ਕੋਈ ਵੱਡਾ ਇਤਿਹਾਸਕ ਗੁਰੂਧਾਮ ਨਹੀਂ ਬਣਿਆ ਹੈ। ਜੇਕਰ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਅੱਗੇ ਚੱਲ ਕੇ ਅਸੀਂ ਕੇਵਲ ਲੋਕ ਵਹਿਣ ਦੇ ਲਈ ਆਪਣੀ ਪ੍ਰਦਰਸ਼ਨੀ ਨੂੰ ਕਹਿੰਦੇ ਰਹਾਂਗੇ ਕਿ ਜਿਸ ਵਿੱਚ ਇਹ ਪ੍ਰਦਰਸ਼ਨੀ ਇੱਕ ਰੰਗਾਰੰਗ ਕਾਰਜਕ੍ਰਮ ਤੋਂ ਬਗੈਰ ਹੋਰ ਕੋਈ ਮਾਇਨੇ ਨਹੀਂ ਰੱਖਣਗੀ। ਦੀ ਸ਼ਤਾਬਦੀ ਸਮਾਪਤ ਹੋ ਰਹੀ ਹੈ, ਪਰ ਸਵਾਲ ਪਹਿਲਾਂ ਤੋਂ ਵੱਧ ਗੰਭੀਰ ਖੜ੍ਹੇ ਹਨ ਕਿ ਇਹ ਸਮਾਗਮ ਗੁਰਬਾਣੀ ਦੇ ਅਸਲੀ ਸੰਦਰਭ, ਸਿੱਖ ਸ਼ੌਰਿਆਂ ਦੇ ਇਤਿਹਾਸ ਅਤੇ ਨੌਜਵਾਨ ਪੀੜ੍ਹੀ ਦੇ ਬੌਧਿਕ ਵਿਕਾਸ ਲਈ ਸਫਲ ਸਾਬਤ ਹੋਏ? ਵਿਸ਼ੇਸ਼ ਤੌਰ ਤੇ ਪਹਿਲਾ, ਸਿੱਖ ਕੇਂਦਰੀ ਇਕਾਈ ਦਾ ਕੋਈ ਸਪਸ਼ਟ ਸਤੰਭ ਉੱਭਰ ਕੇ ਨਹੀਂ ਆਇਆ। ਦੂਜਾ, ਜਥੇਬੰਦੀਆਂ ਦੀ ਰਾਜਨੀਤਿਕ ਖਿੱਚ ਨੇ ਸਮਾਗਮਾਂ ਦੀ ਰੂਹ ਨੂੰ ਕਮਜ਼ੋਰ ਕੀਤਾ। ਤੀਜਾ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਸਰਕਾਰੀ ਵਾਅਦਾ ਅਜੇ ਤੱਕ ਅਧੂਰਾ ਹੈ। ਚੌਥਾ, ਕਸ਼ਮੀਰ ਦੇ ਮੱਟਨ ਸ਼ਹੀਦੀ ਸਫ਼ਰ ਦੀ ਧਰਤੀ, ਉੱਥੇ ਵੀ ਅਜੇ ਤੱਕ ਕੋਈ ਕੇਂਦਰੀ ਗੁਰੂਧਾਮ ਨਹੀਂ ਬਣਿਆ ਗਿਆ। ਇਹ ਸਾਰੇ ਪ੍ਰਸ਼ਨ ਦਰਸਾਉਂਦੇ ਹਨ ਕਿ ਜੇ ਪ੍ਰਦਰਸ਼ਨੀ ਦਾ ਮਕਸਦ ਕੇਵਲ ਲੋਕ ਇਕੱਠ ਜਾਂ ਰੰਗਾਰੰਗ ਕਾਰਜਕ੍ਰਮ ਬਣਾਉਣ ਤੇ ਰਹਿ ਰਹਿ ਗਿਆ, ਤਾਂ ਇਹ ਪੰਥਕ ਸਫਲਤਾ ਨਹੀਂ ਮੰਨੀ ਜਾ ਸਕਦੀ। ਅਗਲਾ ਚਰਣ ਸਿੱਖ ਜਥੇਬੰਦੀਆਂ ਲਈ ਵੱਡੀ ਚੁਣੌਤੀ ਬਣਦਾ ਹੈ ਕਿ ਉਹ ਇਕੱਠੇ ਹੋ ਕੇ ਸਿੱਖ ਫਲਸਫੇ ਦੀ ਅਸਲ ਰੋਸ਼ਨੀ ਨੂੰ ਭਵਿੱਖ ਵਿੱਚ ਮਜ਼ਬੂਤੀ ਨਾਲ ਪੇਸ਼ ਕਰ ਸਕਣਗੇ। ਅੱਗੇ ਵਧਦੇ ਨੌਵੇਂ ਪਾਤਸ਼ਾਹ ਦੇ ਤਿੰਨ ਸੌ ਪੰਜਾਹ ਸਾਲਾ ਪੁਰਬ ਦੇ ਮੌਕੇ ਤੇ ਗੁਰਮਤਿ ਇਤਿਹਾਸ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬੇਮਿਸਾਲ ਸ਼ਹੀਦੀ ਨੂੰ ਮੁੜ ਯਾਦ ਕੀਤਾ ਜਾ ਰਿਹਾ ਹੈ। ਤਾਨਾਸ਼ਾਹੀ ਅਤੇ ਜ਼ੁਲਮ ਦੇ ਹਨੇਰੇ ਕਾਲ ਵਿੱਚ ਗੁਰੂ ਜੀ ਨੇ ਮਨੁੱਖਤਾ ਦੀ ਰੱਖਿਆ ਲਈ ਆਪਣੀ ਜਾਨ ਨਿਛਾਵਰ ਕੀਤੀ ਹੈ। ਸੱਚ, ਧਰਮ ਅਤੇ ਅਦਾਲਤ ਲਈ ਖੜ੍ਹੇ ਰਹਿ ਕੇ ਗੁਰੂ ਤੇਗ ਬਹਾਦਰ ਜੀ ਨੇ ਵਿਸ਼ਵ ਸਾਹਿਤ ਵਿੱਚ ਇੱਕ ਇਹੋ ਜਿਹਾ ਅਧਿਆਇ ਲਿਖਿਆ ਜੋ ਅੱਜ ਵੀ ਸਾਨੂੰ ਨਿਆਂ ਲਈ ਖੜ੍ਹੇ ਹੋਣ ਦੀ ਪ੍ਰੇਰਣਾ ਦਿੰਦਾ ਹੈ। ਆਓ ਜਾਣਦੇ ਹਾਂ ਚੜ੍ਹਦੀ ਕਲਾ ਦਾ ਨਵਾਂ ਉਜਾਰਾ ਕਿਵੇਂ ਜੰਮਿਆ ਇਸ ਰਿਪੋਰਟ ਰਾਹੀਂ।
ਆਸ ਤੇ ਭਰੋਸੇ ਦੀ ਭਾਵਨਾ ਗੁਰੂ ਨਾਨਕ ਸਾਹਿਬ ਦੇ ਕਾਲ ਤੋਂ ਹੀ ਸਿੱਖ ਦਾ ਪੰਥ ਰੌਸ਼ਨ ਤੇ ਸਹਿਜ ਕਰਦੀ ਆਈ ਹੈ। ਗੁਰੂ ਅਰਜਨ ਸਾਹਿਬ ਦੀ ਲਾਹੌਰ ਦੇ ਵਿੱਚ ਹੋਈ ਸ਼ਹੀਦੀ ਨੇ ਸਿੱਖੀ ਸਿਧਾਂਤਾਂ ਦੇ ਦ੍ਰਿੜਤਾ ਦੇ ਜਜ਼ਬੇ ਨੂੰ ਠੋਸ ਆਧਾਰ ਪ੍ਰਦਾਨ ਕੀਤਾ। ਗੁਰੂ ਹਰਗੋਬਿੰਦ ਸਾਹਿਬ ਦੀ ਮੀਰੀ ਤੇ ਪੀਰੀ ਦੀ ਸੋਚ ਨੇ ਸਿੱਖਾਂ ਅੰਦਰ ਧਰਮ ਲਈ ਸੂਰਵੀਰ ਯੋਧਾ ਬਣਨ ਦਾ ਸੰਕਲਪ ਪੈਦਾ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੇ ਇਸ ਸੰਕਲਪ ਨੂੰ ਨਾ ਟਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ ਵਿੱਚ ਬਦਲ ਦਿੱਤਾ।
ਸਿੱਖ ਦੀ ਚੜ੍ਹਦੀ ਕਲਾ ਦੇ ਇਸ ਉਭਾਰ ਨੇ ਅਨਿਆਂ ਅਤੇ ਜ਼ਬਰ ਦੇ ਵਿਰੁੱਧ ਸਿੱਖ ਦੀ ਖਾਲਸ ਸ਼ਕਤੀ ਨੂੰ ਸਦਾ ਲਈ ਅਜਿੱਤ ਬਣਾ ਦਿੱਤਾ। ਚੜ੍ਹਦੀ ਕਲਾ ਦੀ ਭਾਵਨਾ ਸਿੱਖ ਦਾ ਉਹ ਬਲ ਬਣ ਗਈ ਜਿਸ ਦੇ ਮੁਕਾਬਲ ਕੁਝ ਹੋਰ ਹੋ ਹੀ ਨਹੀਂ ਸਕਦਾ। ਮਨੁੱਖ ਆਪਣੇ ਅੰਦਰ ਬਲ ਪ੍ਰਗਟ ਕਰ ਲਵੇ ਤਾਂ ਉਸ ਲਈ ਕੁਝ ਵੀ ਨਾਮੁਮਕਿਨ ਨਹੀਂ ਰਹਿ ਜਾਂਦਾ। ਮਨੁੱਖ ਸਾਰਾ ਸਮਾਂ ਬਲ ਸੰਚਿਤ ਕਰਦਾ ਹੈ, ਫਿਰ ਵੀ ਵਿਪਦਾ ਆਉਣ ਤੇ ਬੇਬਸ ਨਜ਼ਰ ਆਉਂਦਾ ਹੈ, ਕਿਉਂਕਿ ਜਿਸ ਬਲ ਤੇ ਉਸ ਦਾ ਭਰੋਸਾ ਹੁੰਦਾ ਹੈ ਉਹ ਤੇ ਕੰਮ ਹੀ ਨਹੀਂ ਆਉਂਦਾ। ਸਕੇ ਸੰਬੰਧੀ ਮਿੱਤਰ ਵੀ ਨੱਸ ਖੜ੍ਹੇ ਹੁੰਦੇ ਹਨ। ਧਨ ਦੌਲਤ ਵੀ ਸਹਾਇਕ ਨਹੀਂ ਹੁੰਦੀ। ਜਿਸ ਨੂੰ ਮਨੁੱਖ ਆਪਣਾ ਸਮਝ ਰਿਹਾ ਹੁੰਦਾ ਹੈ, ਉਹ ਤਾਂ ਆਪਣੇ ਹਿੱਤ ਲਈ ਉਸ ਦੇ ਨਾਲ ਜੁੜ ਕੇ ਖੜ੍ਹਾ ਹੈ। ਹਿੱਤ ਨਾ ਪੂਰਾ ਹੁੰਦਾ ਦੇਖ ਸਾਰੇ ਆਪਣਾ ਸੰਬੰਧ ਤੋੜਨ ਦੇ ਵਿੱਚ ਖਿੰਨ ਮਾਤਰ ਵੀ ਵਿਲੰਬ ਨਹੀਂ ਕਰਦੇ। ਇਹ ਮਨੁੱਖੀ ਵਿਵਹਾਰ ਸੱਭਿਅਤਾ ਦੇ ਵਿਕਾਸ ਕਾਲ ਤੋਂ ਹੀ ਚੱਲਿਆ ਆ ਰਿਹਾ ਹੈ। ਔਰੰਗਜ਼ੇਬ ਨੂੰ ਦਿੱਲੀ ਦਾ ਤਖਤ ਚਾਹੀਦਾ ਸੀ, ਉਸ ਨੇ ਆਪਣੇ ਪਿਤਾ ਨੂੰ ਹੀ ਕੈਦ ਕਰ ਲਿਆ। ਆਪਣੇ ਭਰਾ ਦੀ ਜਾਨ ਦਾ ਦੁਸ਼ਮਣ ਬਣ ਬੈਠਾ। ਔਰੰਗਜ਼ੇਬ ਨੇ ਤਾਕਤਵਰ ਫੌਜ ਬਣਾ ਲਈ, ਵੱਡਾ ਰਾਜ ਕਾਇਮ ਕੀਤਾ। ਠੀਕ ਇਸੇ ਕਾਲ ਵਿੱਚ ਅਨੰਦਪੁਰ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਰੂਪ ਵਿੱਚ ਇੱਕ ਅਦੁੱਤੀ ਰੂਹਾਨੀ ਤਾਕਤ ਦਾ ਉਦੈ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਕੋਲ ਕੋਈ ਰਾਜ ਨਹੀਂ ਸੀ, ਕੋਈ ਫੌਜ ਨਹੀਂ ਸੀ, ਕੋਈ ਖਜ਼ਾਨਾ ਨਹੀਂ ਸੀ, ਪਰ ਨਿਰੋਲ ਆਤਮਿਕ ਬਲ ਸੀ, ਜਿਸ ਅੱਗੇ ਔਰੰਗਜ਼ੇਬ ਜਿਹੇ ਤਾਕਤਵਰ ਬਾਦਸ਼ਾਹ ਨੂੰ ਸ਼ਰਮਿੰਦਗੀ ਭਰੀ ਹਾਰ ਦਾ ਸਾਹਮਣਾ ਕਰਨਾ ਪਿਆ। ਗੁਰੂ ਤੇਗ ਬਹਾਦਰ ਸਾਹਿਬ ਦੀ ਸਾਹਿਬ ਜੀ ਸੀਸ ਦੇ ਕੇ ਵੀ ਜਿੱਤ ਗਏ, ਕਿਉਂਕਿ ਉਹ ਤਾਂ ਸੀਸ ਦੇਣ ਹੀ ਆਏ ਸਨ, ਪਰ ਔਰੰਗਜ਼ੇਬ ਸੀਸ ਲੈ ਕੇ ਵੀ ਹਾਰ ਗਿਆ, ਕਿਉਂਕਿ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸਿਧਾਂਤਕ ਰਾਹ ਨੂੰ ਬਦਲਣ ਵਿੱਚ ਹਰ ਕੋਸ਼ਿਸ਼ ਦੇ ਬਾਵਜੂਦ ਵੀ ਨਾਕਾਮਯਾਬ ਰਿਹਾ। ਰਾਜਾ ਲੋਕਾਂ ਤੇ ਆਪਣੇ ਭੈ ਦੇ ਕਾਰਨ ਹੀ ਰਾਜਾ ਹੁੰਦਾ ਹੈ। ਰਾਜਾ ਰਾਜੇ ਦਾ ਭੈ ਹੀ ਨਾ ਰਹੇ ਤਾਂ ਰਾਜ ਦੀ ਕੋਈ ਕੀਮਤ ਹੀ ਨਹੀਂ ਰਹਿ ਜਾਂਦੀ। ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹੀਦੀ ਦੇ ਕੇ ਉਸ ਔਰੰਗਜ਼ੇਬ ਦਾ ਉਹ ਭੈ ਮਿਟਾ ਦਿੱਤਾ ਜਿਸ ਤੋਂ ਪੂਰਾ ਹਿੰਦੁਸਤਾਨ ਕੰਬ ਰਿਹਾ ਸੀ। ਕਸ਼ਮੀਰ ਦੇ ਬ੍ਰਾਹਮਣ ਤਰਾਹੇ ਤਰਾਹੇ ਕਰ ਰਹੇ ਸਨ। ਰਾਜ ਕਦੇ ਟਿਕੇ ਨਹੀਂ ਰਹਿੰਦੇ। ਰਾਜਾ ਮਹਾਰਾਜਾ ਵੀ ਆਮ ਇਨਸਾਨ ਵਾਂਗੂ ਹੀ ਤੁਰਦੇ ਹੋਏ, ਪਰ ਆਤਮਿਕ ਬਲ ਦਾ ਧਾਰਕ ਸਦਾ ਲਈ ਲੋਕਾਈ ਦੇ ਮਾਨ ਆਦਰ ਦਾ ਵਿਸ਼ਾ ਬਣ ਜਾਂਦਾ ਹੈ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਉਹ ਲੋਕਾਂ ਦੇ ਮਨ ਵਿੱਚ ਸਦਾ ਜੀਵਤ ਰਹਿੰਦਾ ਹੈ। ਅੱਜ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦੀ ਇੱਕ ਇੱਕ ਘਟਨਾ ਨੂੰ ਪੁਰਬ ਦੀ ਤਰ੍ਹਾਂ ਮਨਾਉਣ ਵਾਲੇ ਦੁਨੀਆ ਭਰ ਵਿੱਚ ਮੌਜੂਦ ਹਨ, ਪਰ ਔਰੰਗਜ਼ੇਬ ਦਾ ਕੋਈ ਨਾਮ ਲੇਵਾ ਵੀ ਨਹੀਂ ਹੈ। ਇਸ ਤੋਂ ਵੱਡੀ ਹਾਰ ਹੋਰ ਕੀ ਹੋ ਸਕਦੀ ਹੈ ਕਿਸੇ ਸਾਕਤ ਦੀ? ਗੁਰੂ ਤੇਗ ਬਹਾਦਰ ਸਾਹਿਬ ਦੇ ਸਿਖਰ ਤੇ ਪੁੱਜੇ ਆਤਮਿਕ ਬਲ ਨੇ ਇਹ ਮੁਮਕਿਨ ਕਰ ਵਿਖਾਇਆ ਕਿ ਧਰਮ ਦੇ ਮਾਰਗ ਤੇ ਚੱਲ ਕੇ ਬਿਖਮ ਤੋਂ ਬਿਖਮ ਸੰਕਟ ਵੀ ਸੰਕਟ ਵਿੱਚ ਵੀ ਰਾਹ ਕੱਢੀ ਜਾ ਸਕਦੀ ਹੈ। ਕਸ਼ਮੀਰ ਦੇ ਬ੍ਰਾਹਮਣ ਹਰ ਤਰਫ ਤੋਂ ਨਿਰਾਸ਼ ਹੋ ਕੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਸਨ। ਗੁਰੂ ਤੇਗ ਬਹਾਦਰ ਜੀ ਕੋਲ ਸ਼ਰਨ ਵਿੱਚ ਆਏ ਦੀਨ ਦੁਖੀ ਬ੍ਰਾਹਮਣਾਂ ਨੂੰ ਵਿਪਤਾ ਤੋਂ ਬਚਾਉਣ ਦਾ ਉਪਾਅ ਸੀ। ਉਪਾਅ ਨਿਕਲਿਆ ਵੀ, ਕਿਉਂਕਿ ਗੁਰੂ ਸਾਹਿਬ ਕੋਲ ਸੱਚਾ ਬਲ ਸੀ ਜੋ ਕਿਸੇ ਵੀ ਬੰਧਨ ਨੂੰ ਤੋੜ ਸਕਦਾ ਸੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰੋਸ਼ਨਮਈ ਜ਼ਿੰਦ ਸ਼ਹੀਦੀ ਨੇ ਨਾ ਸਿਰਫ ਸਿੱਖ ਕੌਮ ਨੂੰ, ਸਗੋਂ ਸਾਰੀ ਮਨੁੱਖਤਾ ਨੂੰ ਚੜ੍ਹਦੀ ਕਲਾ ਦਾ ਸਿਧਾਂਤ ਬਖਸ਼ਿਆ। ਤਾਨਾਸ਼ਾਹੀ ਦੇ ਵਿਰੁੱਧ ਖੜ੍ਹਨਾ, ਧਾਰਮਿਕ ਆਜ਼ਾਦੀ ਲਈ ਆਵਾਜ਼ ਉਠਾਉਣਾ ਅਤੇ ਬੇਗੁਨਾਹਾਂ ਦੀ ਰੱਖਿਆ, ਇਹ ਸਭ ਉਹ ਮਿਸਾਲਾਂ ਹਨ ਜੋ ਗੁਰੂ ਸਾਹਿਬ ਜੀ ਨੇ ਆਪਣੇ ਜੀਵਨ ਨਾਲ ਕਾਇਮ ਕੀਤੀਆਂ ਹਨ। ਇਹੋ ਜਿਹੇ ਸੰਕਟਕਾਲ ਵਿੱਚ ਜਦੋਂ ਧਰਮ ਤੇ ਅਸਥਾ ਨੂੰ ਮਾਰਿਆ ਜਾ ਰਿਹਾ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਸੇ ਖਾਸ ਪੰਥ ਨਹੀਂ, ਸਗੋਂ ਸਾਰੇ ਸਮਾਜ ਦੇ ਹੱਕ ਲਈ ਆਪਣੀ ਕੁਰਬਾਨੀ ਦਿੱਤੀ। ਇਹੋ ਹੈ ਕਾਰਨ ਕਿ ਅੱਜ ਮਾਨਵ ਅਧਿਕਾਰਾਂ ਤੇ ਗੱਲ ਹੋਵੇ ਤਾਂ ਗੁਰੂ ਤੇਗ ਬਹਾਦਰ ਜੀ ਦਾ ਨਾਮ ਸਭ ਤੋਂ ਉੱਪਰ ਆਉਂਦਾ ਹੈ। ਗੁਰੂ ਸਾਹਿਬ ਜੀ ਦੀ ਜ਼ਿੰਦਗੀ ਸਿਖਾਉਂਦੀ ਹੈ ਕਿ ਅਸਲ ਚੜ੍ਹਦੀ ਕਲਾ ਸ਼ੋਰ, ਸ਼ਾਨ ਜਾਂ ਰਾਜਸੀ ਪਦਵੀਆਂ ਨਹੀਂ, ਸਗੋਂ ਅਡੋਲ ਹੌਸਲਾ, ਸੱਚ ਲਈ ਖੜ੍ਹਨਾ ਅਤੇ ਮਨੁੱਖਤਾ ਦਾ ਭਲਾ ਕਰਨਾ ਹੈ। ਅੱਜ ਵੀ ਦੁਨੀਆ ਭਰ ਦੀ ਸਿੱਖ ਸੰਗਤ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਇੱਕ ਇਹੋ ਜਿਹੀ ਪ੍ਰੇਰਨਾ ਸਰੋਤ ਵਜੋਂ ਦੇਖਦੀ ਹੈ ਜਿਸ ਨੇ ਕੌਮ ਦੀ ਨੈਤਿਕ ਧਰਮ ਰੇਖਾ ਤੈਅ ਕੀਤੀ ਹੈ। ਅੰਤ ਦੇ ਵਿੱਚ ਜਾਣਦੇ ਹਾਂ ਕਸ਼ਮੀਰ ਸਿੱਖ ਸਰਗਰਮੀਆਂ। ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸ਼ਹੀਦੀ ਸ਼ਤਾਬਦੀ ਦੇ ਸਮਾਗਮਾਂ ਦੌਰਾਨ ਐਸ ਜੀ ਪੀ ਸੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਕਸ਼ਮੀਰ ਦੌਰੇ ਤੇ ਸ਼੍ਰੀਨਗਰ ਪਹੁੰਚੇ, ਜਿੱਥੇ ਕਸ਼ਮੀਰ ਦੇ ਸਿੱਖ ਨੌਜਵਾਨਾਂ ਨੇ ਉਹਨਾਂ ਨਾਲ ਮੁਲਾਕਾਤ ਕਰਕੇ ਕਸ਼ਮੀਰ ਦੀ ਕਸ਼ਮੀਰ ਦੀ ਸਿੱਖ ਤਵਾਰੀਖ ਅਤੇ ਪ੍ਰਤੀਨਿਧਤਾ ਸੰਬੰਧੀ ਦਸ ਬਿੰਦੂਆਂ ਦਾ ਮੰਗ ਪੱਤਰ ਸੌਂਪਿਆ। ਮੰਗਾਂ ਵਿੱਚ ਉੱਨੀ ਸੌ ਸੰਤਾਲੀ ਦੇ ਕਸ਼ਮੀਰੀ ਸਿੱਖ ਘੱਲੂਘਾਰੇ ਨੂੰ ਪੰਥਕ ਸ਼ਹੀਦੀ ਦਿਹਾੜਾ ਮਾਨਤਾ ਦੇਣਾ, ਗੁਰਦੁਆਰਾ ਗੁਰੂ ਨਾਨਕ ਸਾਹਿਬ ਮੱਟਨ ਨੂੰ ਵੱਡੇ ਗੁਰੂਧਾਮ ਵਜੋਂ ਵਿਕਸਿਤ ਕਰਨਾ, ਐਸ ਜੀ ਪੀ ਸੀ ਵਿੱਚ ਕਸ਼ਮੀਰੀ ਸਿੱਖਾਂ ਦੀ ਪ੍ਰਤੀਨਿਧਤਾ, ਪੰਜਾਬੀ ਭਾਸ਼ਾ ਦੀ ਲਾਗੂ, ਸਿੱਖ ਅਜਾਇਬ ਘਰ ਦੀ ਸਥਾਪਨਾ ਅਤੇ ਗੁਰੂ ਗੁਰੂ ਅਸਥਾਨਾਂ ਤੇ ਪੁਰਾਤਨ ਗੁਰਸਿੱਖਾਂ ਦੇ ਇਤਿਹਾਸ ਦੇ ਪ੍ਰਚਾਰ ਦੀ ਮੰਗ ਸ਼ਾਮਿਲ ਸੀ। ਪ੍ਰਧਾਨ ਐਸ ਜੀ ਪੀ ਸੀ ਨੇ ਸਾਰੀਆਂ ਮੰਗਾਂ ਨੂੰ ਗੰਭੀਰਤਾ ਨਾਲ ਸੁਣਦਿਆਂ ਜਲਦੀ ਅਮਲ ਕਰਵਾਈ ਦਾ ਅਮਲ ਕਾਰਵਾਈ ਦਾ ਭਰੋਸਾ ਦਿਵਾਇਆ। ਸ਼੍ਰੀਨਗਰ ਦੇ ਰੈਨਾਵਾਰੀ ਇਲਾਕੇ ਵਿੱਚ ਸਥਿਤ ਇਤਿਹਾਸਿਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਸਾਹਿਬ ਵਿਖੇ ਅਠਾਰਾਂ ਅਤੇ ਉੱਨੀ ਨਵੰਬਰ ਦੋ ਹਜ਼ਾਰ ਪੰਜੀ ਨੂੰ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਕਰਕੇ ਇੱਕ ਮਹਾਨ ਕੀਰਤਨ ਦਰਬਾਰ ਅਤੇ ਨਗਰ ਕੀਰਤਨ ਆਯੋਜਨ ਆਯੋਜਿਤ ਕੀਤਾ ਗਿਆ। ਇਹ ਸਮਾਗਮ ਪੰਜਾਬ ਸਰਕਾਰ ਦੁਆਰਾ ਅਤੇ ਸਥਾਨਕ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧਾਰਮਿਕ ਆਜ਼ਾਦੀ ਅਤੇ ਮਨੁੱਖੀ ਸਨਮਾਨ ਲਈ ਦਿੱਤੇ ਹੋਏ ਬਲੀਦਾਨ ਨੂੰ ਯਾਦ ਕਰਨ ਲਈ ਕੀਤਾ ਗਿਆ ਸੀ। ਕੀਰਤਨ ਦਰਬਾਰ ਦੌਰਾਨ ਵੱਡੀ ਸੰਖਿਆ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ, ਜਿਸ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਵਿਸ਼ੇਸ਼ ਰੂਪ ਵਿੱਚ ਸ਼ਾਮਿਲ ਸਨ। ਸਮਾਗਮ ਤੇ ਤੋਂ ਬਾਅਦ ਪਵਿੱਤਰ ਨਗਰ ਕੀਰਤਨ ਸ਼੍ਰੀਨਗਰ ਤੋਂ ਪ੍ਰਾਰੰਭ ਹੋਇਆ ਅਤੇ ਜੰਮੂ, ਪਠਾਨਕੋਟ ਪਠਾਨਕੋਟ, ਹੁਸ਼ਿਆਰਪੁਰ ਅਤੇ ਹੋਰ ਕਈ ਕਸਬਿਆਂ ਵਿੱਚੋਂ ਲੰਘਦਾ ਹੋਇਆ ਲਗਭਗ ਪੰਜ ਸੌ ਚੁਤਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਾਈ ਨਵੰਬਰ ਦੋ ਹਜ਼ਾਰ ਪੰਜੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਿਆ। ਇਹ ਸਮੂਹ ਸਮਾਰੋਹ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ, ਜੋ ਕਿ ਚੌਵੀ ਨਵੰਬਰ ਨੂੰ ਮਨਾਇਆ ਜਾਂਦਾ ਹੈ, ਨਾਲ ਸੰਬੰਧਿਤ ਵੱਡੇ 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 ਪੱਧਰ ਦੇ ਸਮਾਗਮਾਂ ਦਾ ਇੱਕ ਮਹੱਤਵਪੂਰਨ ਹਿੱਸਾ ਸਨ, ਜੋ ਸ਼ਹਾਦਤ, ਸਿੱਖੀ ਦੇ ਨਾਮ ਤੇ ਅਡੋਲਤਾ ਅਤੇ ਮਨੁੱਖਤਾ ਦੀ ਰੱਖਿਆ ਦੇ ਸੁਨਹਿਰੇ ਨੂੰ ਸੁਨੇਹੇ ਨੂੰ ਹੋਰ ਮਜ਼ਬੂਤੀ ਨਾਲ ਪ੍ਰਗਟ ਕਰਦੇ ਹਨ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਮਨਾ ਅਤੇ ਸਾਧ ਸੰਗਤ ਬਿਮਨਾ ਵੱਲੋਂ ਵਿਸ਼ੇਸ਼ ਦੀਵਾਨ ਗੁਰਦੁਆਰਾ ਸਿੰਘ ਸਭਾ ਹਮਦਾਨੀਆ ਕਾਲੋਨੀ ਬਿਮਨਾ ਨਵੰਬਰ ਮਿਤੀ ਪੰਜੀ ਨਵੰਬਰ ਦੋ ਹਜ਼ਾਰ ਪੰਜੀ ਦਿਨ ਮੰਗਲਵਾਰ, ਸਮਾਂ ਸ਼ਾਮ ਦੇ ਸਾਢੇ ਪੰਜ ਵਜੇ ਤੋਂ ਰਾਤ ਦਸ ਵਜੇ ਤੱਕ ਹੋਇਆ, ਜਿਸ ਵਿੱਚ ਗੁਰੂ ਘਰ ਦੇ ਰਾਗੀ ਸਿੰਘਾਂ ਅਤੇ ਪ੍ਰਚਾਰਕ ਸਾਹਿਬਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਉਪਦੇਸ਼ ਦੇ ਨਾਲ ਸੰਗਤਾਂ ਨੂੰ ਜੋੜਿਆ। ਸੰਗਤਾਂ ਨੇ ਇਸ ਦੀਵਾਨ ਵਿੱਚ ਜੁੜ ਕੇ ਗੁਰੂ ਸਾਹਿਬਾਨ ਦੀ ਮਹਾਨ ਸ਼ਹੀਦੀ ਅਤੇ ਫਲਸਫੇ ਨੂੰ ਯਾਦ ਕੀਤਾ। ਇਸ ਤੋਂ ਇਲਾਵਾ ਗੁਰਦੁਆਰਾ ਪ੍ਰਬੰਧਕ ਕਮੇਟੀ ਉਲਚੀ ਬਾਗ ਵੱਲੋਂ ਵੀ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ। ਇਹ ਸਨ ਜੀ ਇਸ ਹਫਤੇ ਦੀਆਂ ਕਸ਼ਮੀਰ ਸਿੱਖ ਸਰਗਰਮੀਆਂ। PANTHNAMA ਦੇ ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।